ਬਾਹਰ ਬਾਹਰ ਜਾਣਾਗਾ ਜਿਹੜਾ ਕਚਹਿਰੀ ਚੌਂਕ ਆ 11 ਵਜੇ, 11 ਵਜੇ ਦਾ ਉੱਥੇ ਪਹੁੰਚਣ ਦਾ ਗਾ।
ਅੱਜ 16 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਜਿਸ ਦਾ ਅਸਰ ਨਿਹਾਲ ਸਿੰਘ ਵਾਲਾ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਭਰਾਤਰੀ ਜਥੇਬੰਦੀਆਂ ਵੱਲੋਂ ਨਿਹਾਲ ਸਿੰਘ ਵਾਲਾ ਦੇ ਮੇਨ ਚੌਂਕ ਦੇ ਵਿੱਚ ਪ੍ਰਦਰਸ਼ਨ ਕਰਕੇ ਕਿਸਾਨ ਜਥੇਬੰਦੀਆਂ ਨੂੰ ਸਮਰਥਨ ਦਿੱਤਾ ਗਿਆ।
ਕਚਹਿਰੀ ਪੁਲ ਲੰਘ ਕੇ ਗਾਹਾਂ ਨਾਨਕਸਰ ਗੁਰਦੁਆਰਾ ਬਾਹਰ ਬਾਹਰ ਆਹੋ ਕੇਵਲ ਢਿੱਲੋਂ ਦੀ ਰਿਹਾਇਸ਼। ਉੱਥੇ ਆਪਣਾ ਟੀਕੇ ਜੀ ਵੱਲੋਂ 2 ਦਿਨ ਦਾ ਪ੍ਰੋਗਰਾਮ ਆ।
ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ ਗੁਰਦਿੱਤ ਸਿੰਘ ਦੀਨਾ।
ਇਹ ਤੋਂ ਗਾਹਾਂ ਸੰਯੁਕਤ ਕਿਸਾਨ ਮੋਰਚੇ ਦੀ ਪੰਜਾਬ ਵਾਲੀ ਤੇ ਦਿੱਲੀ ਵਾਲੀ ਜਿਹੜੀ ਮੀਟਿੰਗ ਆ, ਉਹ ਇਹਨਾਂ ਦਿਨਾਂ ਚ ਹੋਏ ਨਹੀਂ, ਅਗਲੇ ਪ੍ਰੋਗਰਾਮ ਇਹ ਤੋਂ ਬਾਅਦ ਦੱਸੇ ਜਾਣਗੇ।
ਹਾਂਜੀ ਗੁਰਦਿੱਤ ਜੀ, ਸਭ ਤੋਂ ਪਹਿਲਾਂ ਅੱਜ ਸਵੇਰ ਦੇ ਪ੍ਰੋਗਰਾਮ ਤੋਂ ਹੁਣ ਤੱਕ ਦੀ ਕੀ ਐਕਟੀਵਿਟੀ ਰਹੀ ਹੈ, ਉਹਦੇ ਬਾਰੇ ਜ਼ਰੂਰ ਜਾਣਕਾਰੀ
ਬਹੁਤ ਸ਼ਾਨਦਾਰ ਅੱਜ ਦਾ ਬੰਦ ਹੋਇਆ।
ਜੀ।
ਪੂਰੇ ਸ਼ਹਿਰ ਨੇ ਇਸ ਗੱਲ ਦਾ ਸਮਰਥਨ ਦਿੱਤਾ। ਸਵੇਰ ਦੇ 11 ਵਜੇ ਤੋਂ ਲੈ ਕੇ 4 ਵਜੇ ਤੱਕ ਅਸੀਂ ਬੈਠੇ ਹਾਂ, ਲੋਕ ਬੈਠੇ ਆ ਹਜੇ ਵੀ ਅੱਗੇ ਜੇ ਬੋਲਣਾ ਹੋਵੇ, ਪਰ ਲੋਕਾਂ ਨੇ ਫਿਰ ਵੀ ਸਾਨੂੰ ਪੂਰਾ ਸਮਰਥਨ ਦੇ ਕੇ 4 ਵਜੇ ਤੱਕ ਪ੍ਰੋਪਰ ਸਾਰਾ ਸ਼ਹਿਰ ਬੰਦ ਰੱਖਿਆ।
ਹੂੰ ਹੂੰ ਜੀ। ਔਰ ਜੇ ਮੈਂ ਕਿਸਾਨ ਜਥੇਬੰਦੀਆਂ ਦੀ ਗੱਲ ਕਰਾਂ, ਕਿਹੜੀ ਕਿਹੜੀ ਜਥੇਬੰਦੀ ਇੱਥੇ ਸੀ? ਕਿਉਂਕਿ ਸੋਸ਼ਲ ਮੀਡੀਆ ਤੇ ਵੀ ਚਰਚਾ ਛਿੜੀ ਹੋਈ ਆ ਕਿ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਵੱਖ-ਵੱਖ ਨੇ।
ਨਹੀਂ, ਬੇਸ਼ੱਕ ਵੱਖ ਆ, ਪਰ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਸਾਰੀਆਂ ਇਕੱਠੀਆਂ। ਪੰਜਾਬ ਦੇ ਵਿੱਚ ਜਿੰਨੀਆਂ ਜਥੇਬੰਦੀਆਂ ਕੰਮ ਕਰਦੀਆਂ, ਉਹਦੇ ਜਿੰਨੇ ਵਿੰਗ ਨਿਹਾਲ ਸਿੰਘ ਵਾਲਾ ਦੇ ਵਿੱਚ ਹੈਗੇ ਆ, ਉਹ ਲਗਭਗ ਸਾਰੇ ਉਹ ਸੀਗੇ। ਬਾਕੀ ਹੋਰ ਜਿੰਨੀਆਂ ਕੋਈ ਪੈਨਸ਼ਨਰ ਯੂਨੀਅਨ ਆ, ਡਾਕਟਰ ਆ, ਮਾਸਟਰ ਆ, ਮੁਸਲਿਮ ਫਰੰਟ ਵਗੈਰਾ ਸਭ ਸਾਡੇ ਸ਼ਾਮਲ ਹੋਏ ਆ, ਸਭ ਨੇ ਪੂਰਾ ਸਮਰਥਨ ਦਿੱਤਾ।
ਗੁਰਦਿੱਤ, ਕਿਵੇਂ ਲੱਗ ਰਿਹਾ, ਕਿਉਂਕਿ 13 ਨੂੰ ਜਿਹੜਾ ਦਿੱਲੀ ਕੂਚ ਦਾ ਸੱਦਾ ਦਿੱਤਾ ਗਿਆ ਸੀ ਤੇ ਬਹੁਤ ਸਾਰੇ ਨੌਜਵਾਨ ਵੀ ਜ਼ਖਮੀ ਹੋਏ ਆ ਔਰ ਅੱਜ ਪਤਾ ਲੱਗਿਆ ਕਿ ਕਿਸਾਨ ਆਗੂ ਉਹਦੇ ਵਿੱਚ ਸ਼ਹੀਦ ਵੀ ਹੋ ਚੁੱਕਿਆ ਤੇ ਸਰਕਾਰਾਂ ਨੇ ਜਿਹੜੀਆਂ ਮੀਟਿੰਗਾਂ ਕਰ ਰਹੀਆਂ ਨੇ, ਸੰਡੇ ਨੂੰ ਵੀ ਇੱਕ ਜਿਹੜੀ ਲਾਸਟ ਮੀਟ ਹੋਵੇਗੀ, ਕੀ ਲੱਗਦਾ ਕੀ ਸਿੱਟਾ ਨਿਕਲੇਗਾ?
ਦੇਖੋ, ਸਿੱਟਾ ਤਾਂ ਇਹ ਹੁੰਦਾ ਵੀ ਜਦੋਂ ਘੋਲ ਲੜਦੇ ਆ ਤੇ ਉਹ ਕਿਸੇ ਨਾ ਕਿਸੇ ਸਿੱਟੇ ਤੇ ਤਾਂ ਪਹੁੰਚਦਾ, ਪਰ ਇਸ ਤਰ੍ਹਾਂ ਮੀਟਿੰਗਾਂ ਤੇ ਟਾਲਣਾ ਜਾਂ ਅਧੂਰੀ ਛੱਡੀ ਮੰਗਾਂ ਨੂੰ ਹੀ ਮੰਨਣ ਤੋਂ ਇਨਕਾਰ ਕਰ ਦੇਣਾ, ਇਹ ਬਹੁਤ ਮੰਦਭਾਗਾ। ਖਾਸ ਕਰਕੇ ਕੇਂਦਰ ਦੀ ਸਰਕਾਰ ਦੀ ਜਿਹੜੀ ਨੀਤੀ ਹੈ, ਉਹ ਹਮੇਸ਼ਾ ਲੋਕ ਵਿਰੋਧੀ ਰਹੀ ਹੈ, ਚਾਹੇ ਉਹ ਪੰਜਾਬ ਦੇ ਲੋਕਾਂ ਦੇ ਕਿਸਾਨਾਂ ਦੀ ਗੱਲ ਹੋਵੇ, ਨੌਜਵਾਨੀ ਦੇ ਨਵੇਂ-ਨਵੇਂ ਕਾਨੂੰਨ ਜਿਹੜੇ ਲੋਕਾਂ ਨੇ ਲੈ ਕੇ ਆਉਣਾ, ਲੋਕਾਂ ਦੀ ਜ਼ੁਬਾਨਬੰਦੀ ਕਰਨਾ, ਇਹ ਸਾਰਾ ਜਿਹੜਾ ਉਹਨਾਂ ਨੇ ਕੀਤਾ। ਪੰਜਾਬ ਨਹੀਂ ਇਕੱਲਾ, ਪੂਰੇ ਹਿੰਦੁਸਤਾਨ ਦੇ ਵਿਰੁੱਧ ਉਹਨਾਂ ਦੀ ਨੀਤੀ ਆ। ਹਿੰਦੁਸਤਾਨ ਦੇ ਲੋਕਾਂ ਨੂੰ ਖਰਾਬ ਕਰਨ ਦਾ ਕੰਮ ਜਿਹੜਾ ਉਹ ਮੋਦੀ ਸਰਕਾਰ ਲਗਾਤਾਰ ਕਰ ਰਹੀ ਆ। ਜਿਹੜਾ ਇਹਦਾ ਸਿੱਟਾ ਮੰਨ ਲਓ ਸੰਡੇ ਮੀਟਿੰਗ ਮੰਨ ਲਓ ਹੋ ਵੀ ਜਾਂਦੀ ਹੈ, ਪਰ ਸੰਯੁਕਤ ਕਿਸਾਨ ਮੋਰਚਾ ਇਸ ਟਾਈਮ ਪੱਬਾਂ ਭਾਰ ਹੈ ਕਿ ਕਦੋਂ ਸਾਨੂੰ ਉਹ ਫਰੰਟ ਕਵੇ ਕਿ ਸਾਡੀ ਹਮਾਇਤ ਤੇ ਆਵੋ। ਜਿਹੜੇ ਬੈਰੀਗੇਟਾਂ ਤੇ ਉਹ ਰੁਕੇ ਆ, ਉੱਥੋਂ ਅੱਗੇ ਜਾਣ ਦਾ ਕੰਮ ਕੋਈ ਬਹੁਤਾ ਔਖਾ ਨਹੀਂ, ਪਰ ਸ਼ਕਤੀ ਦੋ ਥਾਵਾਂ ਤੇ ਵੰਡੀ ਹੋਣੀ ਇਹ ਇੱਕ ਪ੍ਰਭਾਵ ਛੱਡਦੀ ਹੈ।
ਜੀ ਜੀ।
ਜੇ ਸੰਯੁਕਤ ਕਿਸਾਨ ਮੋਰਚਾ ਚਲੇ ਜਾਂਦਾ ਤੇ ਕੋਈ ਵੱਡੀ ਗੱਲ ਨਹੀਂ ਹੈ ਅੱਗੇ ਜਾਣਾ।
ਗੁਰਦਿੱਤ, ਆਖਰੀ ਸਵਾਲ ਹੈ, ਕੀ ਲੱਗਦਾ ਕਿ ਇਸ ਤੋਂ ਬਾਅਦ ਕੀ ਅਗਲੀ ਰਣਨੀਤੀ ਹੋਵੇਗੀ? ਕੀ ਇਸ ਤੋਂ ਬਾਅਦ ਜਿਹੜੀਆਂ ਇੱਥੇ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਕੀ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਤੇ ਜਾਣਗੀਆਂ ਜਾਂ ਅੱਜ ਦਾ ਇੱਥੇ ਸਮਾਪਤੀ ਹੈ?
ਨਹੀਂ, ਕੋਈ ਸਮਾਪਤੀ ਨਹੀਂ। ਉਗਰਾਹਾਂ ਅੱਜ ਵਿੱਚ ਸੀ, ਉਹਨੇ ਫੈਸਲਾ ਕੀਤਾ ਕਿਉਂਕਿ 24 ਦਾ ਉਹਨਾਂ ਨੇ ਚੰਡੀਗੜ੍ਹ ਪੱਕਾ ਮੋਰਚਾ ਰੱਖਿਆ ਸੀ, ਪਰ ਸੰਯੁਕਤ ਮੋਰਚੇ ਨੇ ਫੈਸਲਾ ਕਰ ਲਿਆ ਕਿ ਉਹਨਾਂ ਦੀ ਕਾਲ ਉਡੀਕ ਕੇ ਮਗਰੇ ਜਾਵਾਂਗੇ, ਤਿਆਰੀ ਕਰਾਂਗੇ। ਉਹਦੇ ਸੰਦਰਭ ਵਿੱਚ ਉਹਨਾਂ ਨੇ ਆਪਦਾ ਉਹ ਪ੍ਰੋਗਰਾਮ ਕੈਂਸਲ ਕਰਕੇ ਬੀਜੇਪੀ ਦੇ ਆਗੂਆਂ ਦੇ ਅੱਗੇ ਗੇਟਾਂ ਅੱਗੇ ਬੈਠਣ ਦਾ ਜਿਹੜਾ 3 ਦਿਨ ਫੈਸਲਾ ਕੀਤਾ। ਓਨੇ ਟਾਈਮ ਜਿਹੜਾ ਉਹ ਦੂਜੇ ਸਾਥੀਆਂ ਨਾਲ ਮੀਟਿੰਗ ਕਰਕੇ ਸੰਯੁਕਤ ਕਿਸਾਨ ਮੋਰਚਾ ਜ਼ਰੂਰ ਉਹਦੀ ਹਮਾਇਤ ਤੇ ਜਾਊਗਾ ਜਦੋਂ ਉਹ ਆਵਾਜ਼ ਮਾਰੇ।
ਸੋ ਦਰਸ਼ਕੋ, ਇਹ ਸਾਰੀ ਜੋ ਅੱਜ ਦੀ ਕਾਰਗੁਜ਼ਾਰੀ ਸੀ ਉਹ ਸਾਰੀ ਗੁਰਦਿੱਤ ਸਿੰਘ ਦੀਨਾ ਨੇ ਦੱਸੀ ਆ ਤੇ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਿਰਫ ਅੱਜ ਦੇ ਬੰਦ ਨੂੰ ਲੈ ਕੇ ਨਹੀਂ ਆ, ਜਦੋਂ ਵੀ ਕਿਸਾਨ ਜਥੇਬੰਦੀਆਂ ਕੋਈ ਇੱਥੇ ਸੱਦਾ ਦੇਣਗੀਆਂ ਤਾਂ ਉਹਨਾਂ ਦੀ ਹਮਾਇਤ ਲਈ ਇਹ 24 ਘੰਟੇ ਤਿਆਰ ਨੇ। ਸੋ ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਇਸ ਮਸਲੇ ਤੇ ਕੀ ਐਕਸ਼ਨ ਲੈਂਦੀ ਹੈ। ਸੋ ਹੋਰ ਅਪਡੇਟਸ ਲਈ ਬਣੇ ਰਹੋ JVS time ਦੇ ਨਾਲ।